ਸਤਿ ਸ਼੍ਰੀ ਅਕਾਲ ਜੀ, ਮੇਰੇ ਇਸ YouTube channel Learn with Sandeep ਤੇ ਤੁਹਾਡਾ ਸਭ ਦਾ ਸਵਾਗਤ ਹੈ। ਇਹ ਜੋ ਵੀਡੀਓ ਹੈ ਉਹ ਹੈਗੀ ਹੈ ਜੀ ਵਾਰਤਕਕਾਰਾਂ ਬਾਰੇ, ਉਹ ਵਾਰਤਕਕਾਰ ਜਿਹੜੇ S S T G T ਦੇ ਸਿਲੇਬਸ ਦੇ ਵਿੱਚ ਮੈਂਸ਼ਨ ਕੀਤੇ ਹੋਏ ਨੇ, ਠੀਕ ਹੈ। ਪਹਿਲਾਂ ਅਸੀਂ ਗੱਲ ਕਰਾਂਗੇ ਪ੍ਰਿੰਸੀਪਲ ਤੇਜਾ ਸਿੰਘ ਜੀ ਬਾਰੇ। ਪ੍ਰਿੰਸੀਪਲ ਤੇਜਾ ਸਿੰਘ ਦਾ ਸਮਾਂ ਹੈਗਾ ਅਠਾਰਾਂ ਸੌ ਚੁਰਾਨਵੇਂ ਤੋਂ ਉੱਨੀ ਸੌ ਅਠਵੰਜਾ ਤੱਕ। ਪ੍ਰਿੰਸੀਪਲ ਤੇਜਾ ਸਿੰਘ ਨੇ ਜਿਹੜੇ ਇਹ ਸ਼ੁੱਧ ਅਤੇ ਮਿਆਰੀ ਵਾਰਤਕ ਲੇਖਣ ਦੀ ਪਰੰਪਰਾ ਨੂੰ ਉਤਸ਼ਾਹਿਤ ਕਰਨ ਵਾਲੇ ਆਧੁਨਿਕ ਵਾਰਤਕਕਾਰ ਹੋਏ ਨੇ ਤੇ ਜਿਨ੍ਹਾਂ ਨੇ ਨਵੇਂ ਉੱਠ ਰਹੇ ਵਾਰਤਕਾਰਾਂ ਦੀਆਂ ਜਾਂ ਨਵੇਂ ਖੋਜੀ ਜਿਹੜੇ ਸਾਹਿਤਕਾਰ ਸੀ, ਠੀਕ ਹੈ, ਉਹਨਾਂ ਦੀਆਂ ਜਿਹੜੀਆਂ ਕਿਤਾਬਾਂ ਸੀ ਉਹਨਾਂ ਦੀ ਭੂਮਿਕਾ ਲਿਖ ਕੇ ਉਹਨਾਂ ਨੂੰ ਹੌਸਲਾ ਅਫਜ਼ਾਈ ਦਿੱਤੀ ਸੀ, ਪ੍ਰੇਰਿਤ ਕੀਤਾ ਸੀ ਕਿ ਉਹ ਅੱਗੇ ਵੀ ਉਹ ਮਾਂ ਬੋਲੀ ਦੀ ਜਿਹੜੀ ਸੇਵਾ ਕਰਨ ਦੇ ਲਈ ਹਮੇਸ਼ਾ ਤਤਪਰ ਰਹਿਣ, ਠੀਕ ਹੈ। ਉਹਨਾਂ ਦੀ ਪ੍ਰਸਿੱਧ ਕਿਤਾ ਕਵਿਤਾਵਾਂ ਕਿਤਾਬਾਂ ਦੇ ਵਿੱਚ ਆ ਜਾਣਗੇ ਜੀ ਸਾਹਿਤ ਦਰਸ਼ਨ, ਪੰਜਾਬੀ ਕਿਵੇਂ ਲਿਖੀਏ, ਨਵੀਆਂ ਸੋਚਾਂ, ਗੁਸਲਖਾਨਾ ਤੇ ਹੋਰ ਲੇਖ, ਸਹਿਜ ਸੁਭਾਅ ਤੇ ਸੱਭਿਆਚਾਰ। ਜਿਹੜਾ ਨਵੀਆਂ ਸੋਚਾਂ ਹੈ ਇਹ S S T G T Chandigarh ਦੇ ਵਿੱਚ ਜਿਹੜੇ ਇਹਦੇ ਬਾਰੇ ਪ੍ਰਸ਼ਨ ਹੈ ਜਿਹੜਾ ਉਹ ਪਹਿਲਾਂ ਪੁੱਛਿਆ ਜਾ ਚੁੱਕਿਆ ਹੈ। ਤੇ ਜੋ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਉਹਨਾਂ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਉਹ ਪੱਗ ਬੰਨ੍ਹਦਾ ਚਿਣ ਚਿਣ ਕੇ, ਗੱਲਾਂ ਲਿਖਦਾ ਪੁਣ ਪੁਣ ਕੇ, ਠੀਕ ਹੈ। ਤੇ ਜਿਹੜੇ ਸਾਡੇ ਕੋਲ ਪ੍ਰਸਿੱਧ ਲੋਕਧਾਰਾ ਸ਼ਾਸਤਰੀ ਹੋਏ ਨੇ ਡਾਕਟਰ ਕਰਨੈਲ ਸਿੰਘ ਥਿੰਦ, ਤੇ ਉਹਨਾਂ ਨੇ ਆਪਣੀ ਕਿਤਾਬ ਸਾਹਿਤ ਅਧਿਐਨ ਪ੍ਰਣਾਲੀਆਂ ਦੇ ਵਿੱਚ ਜਿਹੜੇ ਪ੍ਰਿੰਸੀਪਲ ਤੇਜਾ ਸਿੰਘ ਨੂੰ ਪੰਜਾਬੀ ਸਾਹਿਤਕਾਰਾਂ ਦੀ ਪੋਤੜੇ ਧੋਣ ਵਾਲੀ ਦਾਈ ਵੀ ਆਖਿਆ ਹੈ, ਠੀਕ ਹੈ। ਤਾਂ ਇਹ ਸੀ ਉਹਨਾਂ ਦੀ ਇੰਪੋਰਟੈਂਟ ਬੁੱਕਸ, ਇਹਨਾਂ ਦੀ ਇੰਪੋਰਟੈਂਟ ਜਿਹੜੇ ਲੇਖ ਸੀ, ਨਿਬੰਧ ਸੀਗੇ, ਨਿਬੰਧ ਦੇ ਨਾਲ ਰਿਲੇਟਡ ਬੁੱਕਸ ਸੀਗੀਆਂ, ਠੀਕ ਹੈ, ਜਿਨ੍ਹਾਂ ਦੇ ਬਾਰੇ ਅਕਸਰ ਹੀ ਪੇਪਰ ਦੇ ਵਿੱਚ ਪੁੱਛ ਲਿਆ ਜਾਂਦਾ ਹੈ। ਓਕੇ ਜੀ, ਇਹ ਸੀ ਪ੍ਰਿੰਸੀਪਲ ਤੇਜਾ ਸਿੰਘ ਦੇ ਬਾਰੇ। ਅਗਲੀ ਵੀਡੀਓ ਦੇ ਵਿੱਚ ਅਸੀਂ ਅਗਲੇ ਜਿਹੜੇ ਸਾਹਿਤਕਾਰ ਨੇ ਉਹਦੇ ਬਾਰੇ ਗੱਲ ਕਰਾਂਗੇ। ਧੰਨਵਾਦ।